ਇਸ ਰੱਬੀ ਰੂਪ ਬੱਚੇ ਨੂੰ ਥੋੜਾ ਸਿੱਧਾ ਵਾ, ਮੰਦਬੁੱਧੀ ਆ, ਥੋੜਾ ਬਸ ਆਪਣੇ ਆਪ ਦੇ ਵਿੱਚ ਹੀ ਆ। ਰੋਹਿਤ ਕੁਮਾਰ ਨਾਮ ਦੱਸਦਾ ਆਪਣਾ। ਬਾਈ ਲੈ ਕੇ ਆਇਆ। ਬਾਈ ਕਹਿੰਦਾ ਸਾਡੇ ਪਿੰਡ ਦੇ ਅੱਡੇ 'ਚ ਕਈ ਦਿਨਾਂ ਤੋਂ ਉੱਥੇ ਹੀ ਬੈਠਾ, ਉੱਥੇ ਹੀ ਬਸ ਕੋਈ ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾਂਦਾ। ਕਿਸੇ ਦੇ ਘਰੇ ਕੰਮ ਕਰਦਾ ਸੀ। ਕਿਸੇ ਨੇ ਆਂਢ ਗੁਆਂਢ 'ਚ ਕਿਸੇ ਨੇ ਦੇਖਿਆ ਹੋਵੇ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਸਾਡਾ ਨੰਬਰ 8284800071। ਕਿੱਥੇ ਮਿਲਿਆ ਬਾਈ ਤੁਹਾਨੂੰ ਇਹ?
ਅੱਡੇ ਮਿਲ ਜਾਂਦੇ ਜੀ।
ਕਿਹੜੇ ਅੱਡੇ 'ਚ?
ਸਾਡੇ ਭਰਾ ਪਿੰਡ।
ਸਭਰਾਵਾਂ ਪਿੰਡ?
ਹਾਂਜੀ ਹਾਂਜੀ।
ਜ਼ਿਲ੍ਹਾ?
ਜੀ ਸੰਤ।
ਤਰਨਤਾਰਨ ਸਾਹਿਬ।
ਹਾਂਜੀ।
ਤਹਿਸੀਲ ਵੀ ਤਰਨਤਾਰਨ ਹੀ ਪੈਂਦੀ?
ਪੱਟੀ ਪੱਟੀ।
ਪੱਟੀ ਤਹਿਸੀਲ, ਠੀਕ ਹੈ। ਇਹ ਕਿੰਨੇ ਕੁ ਦਿਨਾਂ ਤੋਂ ਉੱਥੇ ਘੁੰਮ ਰਿਹਾ ਸੀ?
ਨੂੰ 10-12 ਹੋਣੇ ਜੀ।
ਅੱਛਾ, ਆਹੀ ਹਾਲਤ ਆ। ਕੱਪੜੇ ਆਹੀ ਸੀ ਜਿਹੜੇ ਕਿ ਪਾਏ ਤੁਸੀਂ?
ਉਹ ਤਾਂ ਪਾਏ ਜੀ, ਹੋਰ ਹੈਗੇ ਆ।
ਉਹ ਕੱਪੜੇ ਕਿੱਦਾਂ ਦੇ ਸੀ?
ਇਹੋ ਜਿਹੇ ਗੰਦੇ ਮੰਦੇ ਕੱਪੜੇ ਪਾਈ ਫਿਰਦਾ ਹੈ।
ਓਕੇ, ਤੁਸੀਂ ਨਵਾਇਆ ਇਹਨੂੰ?
ਹਾਂਜੀ, ਨਵਾਇਆ, ਕੱਲ੍ਹ ਆਇਆ ਜੀ।
ਠੀਕ। ਜਿਵੇਂ ਇਹਦੇ ਹੱਥਾਂ ਪੈਰਾਂ ਤੇ ਗੋਹਾ ਗਾਹਾ ਲੱਗਿਆ ਹੋਇਆ ਸੀ?
ਨਹੀਂ ਜੀ, ਕੋਈ ਲੱਗਿਆ ਜੀ। ਕਹਿੰਦੇ ਕਿ ਇਹਨੂੰ ਖਾਰਸ਼ ਹੁੰਦੀ ਹੈ ਬਹੁਤ ਜ਼ਿਆਦਾ।
ਹਾਂ
ਮੈਂ ਕੱਲ੍ਹ ਦਵਾਈ ਮੜੀ ਗੱਲ ਆ, ਖਾਰਸ਼ ਵੀ ਕਰਦਾ ਹੈ, ਬਹੁਤ ਖਾਰਸ਼ ਕਰਦਾ ਹੈ।
ਹੂੰ। ਕੀ ਕੰਮ ਕਰਦਾ ਸੀ ਤੂੰ ਬੇਟਾ? ਕੰਮ ਕੀ ਕਰਦਾ ਸੀ?
पत्थर
ਹੋਰ
उसके बाद
और क्या काम करते थे? गाय भैंस का काम करते थे, गोबर उठाना, पट्ठे काटना?
ये सब करके वो भी काम कर रहा हूँ।
क्या? कहाँ पे? ਪੜ੍ਹਿਆ ਲਿਖਿਆ ਬੱਚਾ ਜੈਸ ਕਹਿ ਰਿਹਾ ਨਾ।
7th ਤੱਕ ਪੜ੍ਹਿਆ ਹੋਇਆ।
ਹਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਭਰਾਵਾਂ ਪਿੰਡ ਆ ਜੀ, ਤਹਿਸੀਲ ਪੱਟੀ ਆ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਉੱਥੋਂ ਇਸ ਬੱਚੇ ਨੂੰ, ਇਸ ਰੱਬੀ ਰੂਪ ਬੱਚੇ ਨੂੰ, ਥੋੜਾ ਸਿੱਧਾ ਵਾ, ਮੰਦਬੁੱਧੀ ਆ, ਥੋੜਾ ਬਸ ਆਪਣੇ ਆਪ ਦੇ ਵਿੱਚ ਹੀ ਆ। ਰੋਹਿਤ ਕੁਮਾਰ ਨਾਮ ਦੱਸਦਾ ਆਪਣਾ। ਬਾਈ ਲੈ ਕੇ ਆਇਆ। ਬਾਈ ਕਹਿੰਦਾ ਸਾਡੇ ਪਿੰਡ ਦੇ ਅੱਡੇ 'ਚ ਕਈ ਦਿਨਾਂ ਤੋਂ ਉੱਥੇ ਹੀ ਬੈਠਾ, ਉੱਥੇ ਹੀ ਬਸ ਕੋਈ ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾਂਦਾ ਸੀ। ਕਈ ਦਿਨਾਂ ਤੋਂ ਅਸੀਂ ਦੇਖੀ ਜਾਂਦੇ ਸੀ, ਰੋਟੀ ਪਾਣੀ ਵੀ ਦਿੱਤਾ, ਪੁੱਛਿਆ ਵੀ ਵੀ ਤੂੰ ਕੌਣ ਆ, ਕਿੱਥੋਂ ਆਇਆ, ਪਿੰਡ ਕਿਹੜਾ, ਵੀ ਕੁਛ ਨਹੀਂ ਦੱਸ ਰਿਹਾ ਸੀ। ਫਿਰ ਅਸੀਂ ਇੱਥੇ ਲੈ ਆਏ। ਇੱਕ ਤਾਂ ਸਾਡੀ ਬੇਨਤੀ ਹੈ ਭੈਣੋ ਤੇ ਭਰਾਵੋ, ਜੇ ਕੋਈ ਇਦਾਂ ਦਾ ਪੇਸ਼ੈਂਟ ਤੁਹਾਨੂੰ ਮਿਲਦਾ, ਇਦਾਂ ਸਿੱਧਾ ਨਾ ਸਾਡੇ ਕੋਲ ਲੈ ਕੇ ਆਇਆ ਕਰੋ ਇੱਥੇ। ਬਾਈ ਨੂੰ ਵੀ ਬੇਨਤੀ ਕੀਤੀ ਹੈ ਇੱਥੇ ਆਏ ਨੂੰ। ਦੇਖੋ, ਕੁਝ ਫਾਰਮੈਲਿਟੀਆਂ ਹੁੰਦੀਆਂ, ਉੱਥੇ ਥਾਣੇ 'ਚ ਰਿਪੋਰਟ ਕਰਾਉਣੀ ਸੀ ਜਿਹੜੇ ਇਲਾਕੇ 'ਚੋਂ ਮਿਲਿਆ ਸੀ, ਪਿੰਡ ਦੀ ਪੰਚਾਇਤ ਤੋਂ ਲਿਖਵਾਉਣਾ ਸੀਗਾ, ਫਿਰ ਇਹਦੀ ਉੱਥੇ ਵੀਡੀਓ ਬਣਨੀ ਸੀ ਵੀ ਆਹ ਏਰੀਏ 'ਚ ਇੱਥੇ ਘੁੰਮ ਰਿਹਾ ਬੱਚਾ, ਆਹ ਹਾਲਾਤ ਆ ਇਹਦੇ।
ਫਿਰ ਅਸੀਂ ਆਪ ਲੈ ਕੇ ਆਉਂਦੇ ਜਾ ਕੇ, ਜਾਂ ਅਸੀਂ ਬਾਈ ਨੂੰ ਦੱਸਦੇ ਵੀ ਬਾਈ ਇੱਥੇ ਲੈ ਆ ਤੁਸੀਂ, ਜਾਂ ਸਾਡਾ ਕੋਈ ਸੇਵਾਦਾਰ ਟੀਮ ਮੈਂਬਰ ਉੱਥੇ ਪਹੁੰਚਦਾ। ਮਤਲਬ ਸਾਡੇ ਲਈ ਵੀ ਫਿਰ ਪਰੇਸ਼ਾਨੀ ਹੋ ਜਾਂਦੀ। ਹੁਣ ਬਾਈ ਨੇ ਤਾਂ ਛੱਡ ਕੇ ਚਲੇ ਜਾਣਾ, ਹੋ ਸਕਦਾ ਇਹ ਬੱਚਾ ਸਾਡੇ ਕੋਲੇ 5 ਸਾਲ, 10 ਸਾਲ, 15 ਸਾਲ ਰਵੇ, ਤਾਂ ਮਤਲਬ ਸਾਡੇ ਕੋਲੇ ਰਿਕਾਰਡ ਦੇ ਨਾਂ ਤੇ ਕੁਝ ਵੀ ਨਹੀਂ ਵੀ ਇੱਕ ਬਾਈ ਆਇਆ ਸੀ, ਛੱਡ ਕੇ ਗਿਆ ਸੀ, ਉਹ ਦੱਸਦਾ ਸੀ ਵੀ ਮੈਨੂੰ ਉੱਥੋਂ ਮਿਲਿਆ। ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਜੇ ਕੋਈ ਭੈਣ ਭਰਾ ਕਿਸੇ ਦੀ ਮਦਦ ਕਰਨਾ ਚਾਹੁੰਦਾ ਤਾਂ ਉਹਦਾ ਇੱਕ ਪ੍ਰੋਸੀਜਰ ਆ, ਉਹਦਾ ਇੱਕ ਤਰੀਕਾ ਵਾ। ਤੇ ਬਾਕੀ ਬਾਈ ਤੁਹਾਡਾ ਕੀ ਨਾਂ?
ਪਾਲ ਸਿੰਘ।
ਹਰਪਾਲ ਸਿੰਘ ਬਾਈ ਦਾ ਧੰਨਵਾਦ ਵੀ ਕਰਦੇ ਹਾਂ। ਚਲੋ ਘੱਟੋ ਘੱਟ ਇਹਨੇ ਇਨਸਾਨੀਅਤ ਦਾ ਫਰਜ਼ ਨਿਭਾਇਆ। ਪਰ ਹੁਣ ਬਾਈ ਨੂੰ ਅਸੀਂ ਇੱਥੋਂ ਪਿੱਛੇ ਨਹੀਂ ਮੋੜਦੇ, ਪਰ ਹੁਣ ਕਿਉਂਕਿ ਬੱਚੇ ਦੀ ਹਾਲਤ ਦਿਖਦੀ ਹੈ ਸਾਨੂੰ, ਜੇ ਤੁਸੀਂ ਇਹਨੂੰ ਪਹਿਚਾਣਦੇ ਹੋ, ਕੋਈ ਕਿਸੇ ਦੇ ਘਰੇ ਕੰਮ ਕਰਦਾ ਸੀ, ਕਿਸੇ ਨੇ ਆਂਢ ਗੁਆਂਢ 'ਚ ਕਿਸੇ ਨੇ ਦੇਖਿਆ ਹੋਵੇ, ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਸਾਡਾ ਨੰਬਰ 8284800071। ਅਸੀਂ ਤੁਹਾਡਾ ਨਾਮ ਗੁਪਤ ਰੱਖਾਂਗੇ, ਤੁਹਾਨੂੰ ਕਿਤੇ ਵੀ ਸ਼ੋਅ ਨਹੀਂ ਕਰਾਂਗੇ, ਪਰ ਸਾਨੂੰ ਜਾਣਕਾਰੀ ਜ਼ਰੂਰ ਦਿਓ ਜੇ ਕਿਸੇ ਨੇ ਇਹਨੂੰ ਦੇਖਿਆ ਬੱਚੇ ਨੂੰ ਕਿਸੇ ਦੇ ਘਰੇ ਕੰਮ ਕਰਦੇ ਨੂੰ। ਇਹ ਬੱਚਾ ਆਪਣਿਆਂ ਤੋਂ ਵਿਛੜਿਆ ਹੋਇਆ ਹੋ ਸਕਦਾ। ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਤੁਸੀਂ ਦੇਖਦੇ ਹੋ ਲੋਕਾਂ ਦੇ ਘਰਾਂ 'ਚ ਗੁਲਾਮ ਬਣਾ ਕੇ ਰੱਖੇ ਹੋਏ ਨੇ, ਗੁੱਜਰਾਂ ਦੇ ਬਾੜਿਆਂ ਤੇ ਗੁਲਾਮ ਬਣਾ ਕੇ ਰੱਖੇ ਹੋਏ ਨੇ, ਜਿਨ੍ਹਾਂ ਤੋਂ ਗੋਹਾ ਚੁਕਾਇਆ ਜਾਂਦਾ, ਪੱਠੇ ਵਢਾਏ ਜਾਂਦੇ ਆ, ਸਾਰਾ ਦਿਨ ਕੰਮ ਕਰਾਇਆ ਜਾਂਦਾ, ਜਾਨਵਰਾਂ ਵਰਗਾ ਸਲੂਕ ਕੀਤਾ ਜਾਂਦਾ। ਹੋ ਸਕਦਾ ਇਹ ਬੱਚਾ ਉੱਥੋਂ ਕਿਤੋਂ ਛੁੱਟ ਕੇ ਆਇਆ ਹੋਵੇ। ਉਮਰ ਇਹਦੀ 20-22 ਸਾਲ ਦੀ ਹੈਗੀ ਆ, ਪਰ ਆਪਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਦੇ ਰਿਹਾ। ਡਾਕਟਰ ਸਾਹਿਬ, ਕੀ ਦੱਸਿਆ ਨੇ ਕੁਛ?
ਨਾਮ ਦੱਸਿਆ ਜੀ ਆਪਣਾ, ਰੋਹਿਤ ਨਾਮ ਦੱਸਿਆ।
ਅੱਗੇ ਨੂੰ ਆ ਜਾਓ। ਹਾਂਜੀ।
ਪਿਤਾ ਦਾ ਨਾਮ ਹੈ ਸੂਰਜ ਮਹਿਤੋ, ਮਾਤਾ ਰੂਨਾ ਦੇਵੀ, ਦੋ ਭਾਈ ਇਹਦੇ ਰਾਜਾ ਤੇ ਸ਼ਿਵਮ, ਤੇ ਜਾਤ ਦੇ ਯਾਦਵ ਹੈ।
ਹਾਂਜੀ। ਹੂੰ ਹੂੰ ਹੂੰ।
ਇਹਨਾਂ ਦਾ ਪਿੰਡ ਹੈ ਜੀ ਮਹੂਆ, ਤਹਿਸੀਲ ਬੇਰੀ, ਦਰਭੰਗਾ, ਬਿਹਾਰ।
ਦਰਭੰਗਾ। ਇਹ ਹਜੇ ਕਨਫਰਮ ਆ ਜਾਂ ਮਤਲਬ?
ਇਹ ਥੋੜ੍ਹਾ ਜੋ ਦੱਸਦਾ, ਮੈਂ ਗੂਗਲ ਰਾਹੀਂ ਸਰਚ ਕੀਤਾ ਹੈ, ਥੋੜ੍ਹੇ ਆਸੇ ਪਾਸੇ ਪਿੰਡ ਵੀ ਪੁੱਛਿਆ ਅਤੇ ਆਸੇ ਪਾਸੇ ਪਿੰਡ ਗਜਰੌਲੀ ਪਿੰਡ ਹੈ ਕੋਈ ਨੇੜੇ, ਅਤੇ ਥੋੜ੍ਹਾ ਬਹੁਤ ਲਿੰਕ ਮਿਲ ਰਿਹਾ ਇਹਨਾਂ ਦੇ ਐਡਰੈਸ ਦੇ ਨਾਲ ਮਿਲ ਰਿਹਾ।
ਚਲੋ ਅਸੀਂ ਵੀ ਹੁਣ ਕੋਸ਼ਿਸ਼ ਕਰਾਂਗੇ ਇਹਦਾ ਬੱਚੇ ਦਾ ਘਰ ਲੱਭ ਜਾਵੇ, ਇਹਦੇ ਮਾਂ-ਬਾਪ ਨਾਲ ਸੰਪਰਕ ਹੋ ਜਾਵੇ। ਤੁਸੀਂ ਵੀ ਕਰਿਓ ਕੋਸ਼ਿਸ਼ ਵੀ ਜੇ ਇਸ ਬੱਚੇ ਨੂੰ ਤੁਸੀਂ ਪਹਿਚਾਣਦੇ ਹੋ ਤਾਂ ਜਿਹੜਾ ਬਲਕਾਰ ਸਿੰਘ ਜੀ ਉਹਨਾਂ ਨੇ, ਬਲਕਾਰ ਸਿੰਘ ਹੀ ਦੱਸਿਆ ਨਾ?
ਪਾਲ ਸਿੰਘ।
ਹੈ?
ਪਾਲ ਸਿੰਘ।
ਹਰਪਾਲ ਸਿੰਘ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਇਹਨਾਂ ਦੀ ਕੀਤੀ ਇਹ ਸੇਵਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।